ਕਹੀ ਜਾਂਦਾ ਅੱਜ ਤੋਂ ਬਾਅਦ ਨਹੀਂ ਖਾਣੀ, ਬਸ ਅੱਜ ਖਾ ਲਾ। ਆਵੇ ਬਈ ਲਾਈਟਾਂ ਨੇ ਇਹਦੀਆਂ ਵਾਹ ਵਾਹ ਹੋਈਆਂ ਪਈਆਂ ਡੱਲ, ਦੂਜੀ ਵੀ ਜਮਾ। ਬਸ ਆ ਸਾਰੇ ਮੈਟ ਮੂਟ ਰਹਿ ਗਏ ਚੱਕ ਕੇ ਐਲਸੀਡੀ ਇੱਥੇ ਵੇਖਿਆ ਕਰਾਂਗੇ। ਮਿਰਜ਼ਾਪੁਰ ਆਪਣੀ ਰਹਿ ਗਈ, ਇੱਥੇ ਵੇਖਾਂਗੇ। ਲੱਗਦਾ ਤਾਂ ਹੈ ਬਈ ਮੈਲ ਜੀ ਤਾਂ ਪੱਟੀ ਜਾਂਦਾ, ਰੇਗ ਮਾਰ ਜੀ ਵਾਂਗੂ ਕਰਦਾ ਕੰਮ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਵਾਲੇ ਵਲੌਗ ਦੇ ਵਿੱਚ ਆਪਾਂ ਸਟਾਰਟਿੰਗ ਕਰਨ ਲੱਗੇ ਆ। ਦੂਜਾ ਟਰੱਕ ਆਪਾਂ ਲੈ ਕੇ ਆਏ ਸੀ ਆਵੇ ਘਰੇ, ਆਪਾਂ ਗਰਾਜ ਦੇ ਮੂਹਰੇ ਲਾਇਆ ਹੋਇਆ ਇਹ Volvo। ਦੂਜੇ ਆਪਣੇ ਵੈਸਟਰਨ ਸਟਾਰ ਆ ਦੋਵੇਂ, ਇਹ Volvo ਆ। ਇਹਦੀ ਅੱਜ ਕਰੀ ਜਾਂਦੇ ਆ ਸਫਾਈ। ਆ ਪਾਣੀ ਪੂਣੀ ਸਰਫ ਵਾਲਾ ਆਪਾਂ ਮਾਰੀ ਜਾਂਦੇ ਆ। ਇੱਕ ਵਾਰੀ ਸਾਰੇ ਦੀ ਗੱਦੇ ਗੁੱਦੇ ਬਾਹਰ ਕੱਢਤੇ ਆ, ਉਹ ਧੁੱਪ ਲਵਾਈ ਜਾਂਦੇ, ਪਿੱਛੇ ਪਾਰਕ 'ਚ ਰੱਖਤੇ ਆ। ਕਲੀਨਿੰਗ ਕਰਦੇ ਆ ਹੁਣ, ਫਿਰ ਤੁਹਾਨੂੰ ਵਿਖਾਉਂਦੇ ਆ ਕਿਹੜਾ ਕਲੀਨਿੰਗ ਕਰ ਲਈਏ। ਬਈ ਗੱਦੇ ਗੁੱਦੇ ਕੱਢ ਕੇ ਬਾਹਰ ਰੱਖਤੇ ਸੀ ਆਪਾਂ, ਪਿੱਛੇ ਧੁੱਪ ਲਾਉਂਦੇ ਸੀ ਪਾਰਕ 'ਚ। ਤੇ ਆਹ ਚੱਕੇ ਤੋਂ ਉਹਦੇ ਲੋਕ ਉੱਥੇ ਅੜ ਜਾਂਦੇ ਆ, ਪਾਣੀ ਪੂਣੀ ਰੱਖਣ ਨੂੰ ਬਣਿਆ ਆ। ਦੋਵੇਂ ਪਾਸੇ ਬੈਠਣ ਨੂੰ, ਜਿਵੇਂ ਆਪਾਂ ਉਹ ਨਹੀਂ ਕਹਿੰਦੇ ਹੁੰਦੇ ਡਿਨਰ ਡੁਨਰ ਕਰਨਾ ਹੋਵੇ, ਕੈਂਡਲ ਲਾਈਟ ਡਿਨਰ ਕਰਨਾ ਹੋਵੇ, ਉਹ ਗੱਲ ਆ। ਮੈਂ ਕਿਹਾ ਚੱਲ ਤੁਹਾਨੂੰ ਦਿਖਾਈਏ ਯਾਰ, ਆਹ ਵੀ ਬਣ ਜਾਂਦੀ, ਮੈਨੂੰ ਤਾਂ ਅੱਜ ਪਤਾ ਲੱਗਿਆ। ਉਤਲਾ ਬੈੱਡ ਚੱਕ ਕੇ ਮੈਂ ਲੌਕ ਕਰਤਾ ਸੀ, ਉਹ ਇੱਥੇ ਆ ਜਾਂਦਾ। ਆਹ ਬੈੱਡ ਤਾਂ ਲੌਕ ਹੋ ਗਿਆ, ਇਹ ਲੌਕ ਜਿਹਾ ਖੁੱਲ ਕੇ ਥੱਲੇ ਆ ਜਾਂਦਾ, ਇੱਥੇ ਇਹਨਾਂ ਤੇ ਟਿਕ ਜਾਂਦਾ। ਇੱਕ ਹੱਥ ਲੜਾ ਹੋ ਗਿਆ ਦੂਜਾ, ਇਹਨੂੰ ਇੱਥੇ ਕਰ ਦੋ, ਗੱਦੇ ਗੁੱਦੇ ਇੱਥੇ ਰੱਖ ਦੋ, ਇੱਥੇ ਰੱਖ ਦੋ। ਇਹਦਾ ਮੈਨੂੰ ਅੱਜ ਹੀ ਪਤਾ ਲੱਗਿਆ ਵੀ ਐਂ ਵੀ ਹੁੰਦਾ। ਕਰੀ ਜਾਂਦੇ ਆ ਸਫਾਈ ਬਈ, ਭਿਉਂ ਭਿਉਂ ਕੇ ਪਾਣੀ ਸਰਫ ਵਾਲਾ। ਉਹ ਬਾਈ ਅੰਦਰ ਸਫਾਈ ਕਰੀ ਜਾਂਦੇ ਸੀਗੇ। ਆਸ਼ ਨੂੰ ਮੈਂ ਕਿਹਾ ਵੈਕਮ ਚੱਕ ਲਿਆ, ਵੈਕਮ ਚੱਕਣ ਗਿਆ, ਉਹ ਦੀਦਾ ਪਿੱਛੇ ਕੁਲਫੀ ਵਾਲਾ ਉਹ ਖੜਾ, ਕਹਿੰਦਾ ਕੁਲਫੀ ਲਿਆਵਾਂ। ਮੈਂ ਕਿਹਾ ਸਸਤੀ ਲਿਆਇਆ ਹੋਊਗਾ ਜਿਹੜਾ ਕਹੀ ਜਾਂਦਾ ਅੱਜ ਤੋਂ ਬਾਅਦ ਨਹੀਂ ਖਾਣੀ, ਬਸ ਅੱਜ ਖਾ ਲਾ। ਕਿੰਨੇ ਲਿਆਇਆ?
ਪੰਦਰਾਂ ਦੀ।
ਪੰਦਰਾਂ ਡਾਲਰ ਦੀ?
ਹਾਂ।
ਇੰਡੀਆ ਹਿਸਾਬ ਨਾਲ ਲਾਓ ਕਿੰਨੇ ਦੀ ਬਣ ਗਈ?
ਨੌ ਸੌ ਦੀ।
ਲੈ ਭਈਆ ਨੌ ਸੌ ਦਾ ਕੌਣ ਆ, ਬੱਲੇ ਬੱਲੇ ਹੋਈ ਪਈ ਆ ਕੈਨੇਡਾ 'ਚ। ਚਲ ਹੁਣ ਟਿਕ ਜੂਗਾ, ਹੁਣ ਆਰਾਮ ਨਾਲ ਇੱਥੇ ਸਫਾਈ ਕਰਾਈ ਜਾਊ। ਐ 'ਚ ਤਾਂ ਬਾਈ ਨੇ ਝਾਂਜਰ ਝੁੰਝਰ ਬੜੀ ਲਮਕਾਈ ਹੈ ਯਾਰ, ਆ ਵੇਖੀ ਹਲਾਈ, ਇਹ ਛਣਕਣ ਵਾਲੀ ਨਹੀਂ ਗੀ ਇਹ।
ਹੂੰ।
ਆ ਬਈ ਆਪਣਾ ਪੰਦਰਾਂ ਮਾਡਲ Volvo, ਇਹ ਆਪਣਾ ਆਪਾਂ ਨੂੰ ਦਿੰਦੇ ਸੀ ਬਾਈ ਹੁਣੀ ਟ੍ਰੇਨਿੰਗ। ਇਹ ਉਦੋਂ ਦਾ ਕਿੰਨੇ ਮਹੀਨੇ ਦਾ ਖੜਾ ਸੀ?
ਸਾਲ ਹੋ ਗਿਆ।
ਸਾਲ ਹੋ ਚੱਲਿਆ ਬਾਈ ਟ੍ਰੇਨਿੰਗ ਦਿੰਦੇ ਦਿੰਦੇ,
ਸਾਲ ਹੋ ਗਿਆ, ਲੰਬੀ ਟ੍ਰੇਨਿੰਗ।
ਲੰਮੀ ਟ੍ਰੇਨਿੰਗ ਹੋ ਗਈ। ਤੇ ਹੁਣ ਇਹਨੂੰ ਮਹਾਰਾਜ ਸੁੱਖ ਰੱਖੇ ਤੋਰਦੇ ਆ ਆਪਣੀ ਕੰਪਨੀ 'ਚ ਹੀ।
ਫਲੈਟ ਬੈਡ ਤੇ ਤੁਰੂ ਕਾਹ ਤੇ ਤੁਰੂ ਤੁਹਾਨੂੰ ਦੱਸਦੇ ਆ ਆਪਾਂ। ਬਾਕੀ ਸਫਾਈ ਆਪਾਂ ਅੰਦਰੋਂ ਸਾਰੀ ਸੈਟਿੰਗ ਵੈਟਿੰਗ ਕਰਤੀ ਆ। ਗੱਦੇ ਨੂੰ ਹੁਣ ਵੈਕਿਊਮ ਕਰਨਾ, ਧੁੱਪ ਧੁੱਪ ਲਵਾਤੀ ਸੀਗੀ ਅੱਜ। ਉੱਪਰ ਵੀ ਗੱਦਾ ਰੱਖਤਾ, ਥੱਲਾ ਵੀ ਰੱਖਤਾ, ਸਾਰਾ ਟੋਟਲ ਸਾਫ਼ ਕਰਤਾ ਵਧੀਆ। ਹੁਣ ਥੱਲੋਂ ਬਸ ਆ ਸਾਰੇ ਮੈਟ ਮੂਟ ਰਹਿ ਗਏ ਚੱਕ ਕੇ, ਬਾ ਵੈਕਿਊਮ ਕਰਨ ਵਾਲਾ ਰਹਿ ਗਿਆ, ਵੈਕਿਊਮ ਕਰਦੇ ਆ। ਆਹ ਆਪਣੀ ਐਲਸੀਡੀ ਇੱਥੇ ਵੇਖਿਆ ਕਰਾਂਗੇ। ਮਿਰਜ਼ਾਪੁਰ ਆਪਣੀ ਰਹਿ ਗਈ, ਇੱਥੇ ਵੇਖਾਂਗੇ ਹੁਣ।
ਚਲਾ ਇਹਨੂੰ।
ਮਿਰਜ਼ਾਪੁਰ ਇੱਥੇ ਪੂਰੀ ਕਰਾਂਗੇ ਹੁਣ। ਹੋਰ ਕੁਲਫੀ ਵਾਲਾ ਆਇਆ ਤਾਂ ਖਿਆਲ ਰੱਖੀ, ਲੈ ਕੇ ਆਉਣੀ ਆ ਫੇਰ।
ਮੈਂ ਤਾਂ ਨਹੀਂ ਜਾਂਦਾ ਭਾਈ, ਮੈਂ ਨਹੀਂ ਜਾਂਦਾ।
ਕਿਉਂ ਹੱਸਦਾ ਹੈ ਕਿ ਹੁਣ
ਤੂੰ ਲੈ ਹੀ ਆਇਆ ਸੀ, ਤੂੰ ਲੈ ਹੀ ਆਇਆ ਸੀ।
ਭੱਜ ਗਿਆ ਓਏ, ਕੁਲਫੀ ਵਾਲਾ ਆ ਗਿਆ। ਮੈਂ ਕਿਹਾ ਮੈਨੂੰ ਤਾਂ ਪਤਾ ਹੀ ਸੀ, ਮੈਂ ਕਿਹਾ ਚੱਲ ਮੈਂ ਸਫਾਈ ਕਰਦਾ ਲਿਆ।
ਹੁਣ ਮੌਕੇ ਤੇ ਮਨਾ ਕੀ ਕਰਾਂ ਉਹਨੂੰ।
ਆ ਕੇ ਫੜਾਉਂਦੇ ਸਾਰੀ, ਕਹਿੰਦੇ ਕਹਿੰਦਾ ਬਸ ਹੁਣ ਖਾ ਲਾ, ਜੇ ਫੇਰ ਕੁਲਫੀ ਵਾਲਾ ਆਪਣੀ ਗਲੀ ਚ ਆਇਆ ਨਾ ਮੁੜ ਕੇ ਨਹੀਂ ਲਿਆਉਣੀ ਆਪਾਂ। ਆਹ ਅਲਮਾਰੀ ਖੋਲ ਕੇ ਇੱਧਰਲੇ ਬਾਕਸ ਜੇ ਖੋਲ ਕੇ ਹੁਣ ਆਹ ਸਾਰੇ ਵੈਕਿਊਮ ਕਰਨ ਵਾਲਾ ਕੰਮ ਰਹਿ ਗਿਆ ਬਾਈ।
ਸਵਾਦ ਹੀ ਬਹੁਤ, ਸਵਾਦ ਹੀ ਬਹੁਤ ਹੈ।
ਵੈਕਿਊਮ ਵੈਕਿਊਮ ਕਰਕੇ ਇੱਕ ਇਹਦਾ ਆਹ ਬਾਂਹ ਜੀ ਵਾਲਾ ਨਾ, ਇਹ ਥੱਲੋਂ ਤਾਂ ਨੂੰ ਖਿੱਚ ਕੇ ਇਹਦੇ ਉੱਪਰ ਕਰਕੇ ਤੇ ਫੇਰ ਇਹਨੂੰ ਨਾ ਆਪਾਂ ਉਹ ਸੀਨਾ ਜਿਹੀਆਂ ਲਾਈਏ, ਤੋਪੇ ਜਿਹੇ ਲਾਈਏ, ਫੇਰ ਇਹ ਸੈੱਟ ਹੋਊ। ਚਲੋ ਕੁਲਫੀ ਕੁਲਫੀ ਖਾ ਲਈਏ ਬਾਈ, ਫਿਨਿਸ਼ ਕਰਕੇ ਤੁਹਾਨੂੰ ਬਾਅਦ ਚ ਵਿਖਾਉਂਦੇ ਹਾਂ ਹੁਣ। ਫਿਰ ਜਾਵਾਂਗੇ ਬਾਜ਼ਾਰ ਚ ਗੇੜਾ ਗੂੜਾ ਲਾਉਣ ਹਨੇਰੇ ਤੋਂ ਪਹਿਲਾਂ।
ਐਤਕੀ ਗਏ ਨਹੀਂ, ਐਤਕੀ ਗਏ ਨਹੀਂ। ਲੋ ਜੀ।
ਉਹ ਸੱਚ ਪਹਿਲਾਂ ਆਪਾਂ ਗੱਡੀ ਦੀਆਂ ਉਹ ਕਰਨੀਆਂ, ਗੱਡੀ ਦੀਆਂ ਲਾਈਟਾਂ ਵੀ ਹਜੇ ਚਮਕਾਉਂਦੇ ਆ ਬਾਈ, ਦਿਖਾਉਂਦੇ ਆ ਤੁਹਾਨੂੰ। ਗੱਡੀ ਦੀਆਂ ਆਪਣੀ ਦੀਆਂ ਲਾਈਟਾਂ ਡੱਲ ਹੋਈਆਂ ਪਈਆਂ, ਉਹ ਵੀ ਦਿਖਾਉਂਦੇ ਆ। ਕੱਲ੍ਹ ਨੂੰ ਐਤਵਾਰ ਤੇ ਪਰਸੋਂ ਆਪਾਂ ਲੋਡ ਚੱਕਣਾ ਬੈਰੀ ਤੋਂ, ਫਿਰ ਉਹ ਲੋਡ ਦਿਖਾਵਾਂਗੇ ਤੁਹਾਨੂੰ। ਆਪਾਂ ਐਡਮਿੰਟਨ ਲੈ ਕੇ ਜਾਣਾ ਲੋਡ, ਉਹ ਇਹਨੂੰ ਫਿਨਿਸ਼ ਕਰ ਦਈਏ ਕਿ ਲਓ ਬਾਈ, ਟਰੱਕ ਆਪਣਾ ਰੈਡੀ ਹੋ ਗਿਆ ਸੀ, ਅੰਦਰੋਂ ਵਧੀਆ ਬਣਾਤਾ ਸੀ ਇਹਨੂੰ। ਹੁਣ ਆਪਾਂ ਗੱਡੀ ਖੜੀ ਆਪਣੀ, ਉਹ ਖੜੀ, ਉਹਦੀਆਂ ਲਾਈਟਾਂ ਕਰਦੇ ਆ। ਹੁਣ ਗੱਡੀ ਨੂੰ ਕਰਦੇ ਆ ਸੈੱਟ ਆਪਾਂ। ਕੱਲ੍ਹ ਵੀ ਕਾਫੀ ਹਨੇਰਾ ਹੋ ਗਿਆ ਸੀਗਾ ਜਦੋਂ ਟਰੱਕ ਨੂੰ ਆਪਾਂ ਕਰੀ ਜਾਂਦੇ ਸੀ ਅੰਦਰੋਂ ਸਾਫ਼। ਫੇਰ ਤੁਹਾਨੂੰ ਮੈਂ ਹੁਣ ਵਿਖਾਇਆ ਸੀਗਾ ਤਾਂ ਹੀ ਉਹ ਖੜਾ ਆਪਣਾ, ਉਹ ਲਾਇਆ ਪਿਆ ਗਰਾਜ ਕੋਲੇ। ਗੱਡੀ ਆਪਾਂ ਇੱਧਰ ਲਾਤੀ ਸੀ ਆਪਣੇ ਸਾਹਮਣੇ ਘਰੇ।
ਤੇ ਹੁਣ ਆਪਾਂ ਉੱਧਰ ਕਰਦੇ ਆਂ ਨੂੰ ਗੱਡੀ ਨੂੰ ਸਾਈਡ ਤੇ, ਤੇ ਇਹਦੀਆਂ ਲਾਈਟਾਂ ਨਾ ਜਮਾਂ ਡਲ ਹੋਈਆਂ ਪਈਆਂ, ਇਹਨਾਂ ਨੂੰ ਵੇਹਨੇ ਆ ਹੁਣ ਯਾਰ। ਉਹ ਲਿਆਂਦਾ ਇੱਥੇ, ਕਿੱਥੇ ਆ ਡੱਬੀ ਜੀ? ਉਹ ਪਈ ਉਹ। ਆਹਾ ਬਈ, ਇਹ ਬਾਵੇ ਬਾਈ ਨੇ ਵੀ ਆਪਦੀ ਗੱਡੀ ਦੀਆਂ ਕੀਤੀਆਂ ਲਾਈਟਾਂ ਜੀਆਂ, ਕਹਿੰਦੇ ਧੁੰਦਲੀਆਂ ਜਿਹੀਆਂ ਹੋ ਜਾਣ ਤਾਂ ਵਾਹਵਾ ਸ਼ਾਈਨਿੰਗ ਜੀ ਕਰ ਦਿੰਦੀਆਂ, ਚਮਕ ਜੀ ਵੀ ਫਰਕ ਪੈ ਜਾਂਦਾ। ਹੁਣ ਮੈਂ ਇਹਦੀਆਂ ਗੱਡੀ ਦੀਆਂ ਕਰਦਾ, ਇਹਦੀਆਂ ਲਾਈਟਾਂ ਵੀ ਨਾ ਡੱਲ ਜੀਆਂ ਹੋਈਆਂ ਪਈਆਂ ਅਕੌਰਡ ਦੀਆਂ, ਇਹ ਕਰਦੇ ਆ ਸੈੱਟ ਅੱਜ। ਨਾਲ ਰੇਗਮਾਰ ਜੇ ਵੀ ਵਿੱਚ ਹੀ ਦਿੱਤੇ ਹੋਏ ਆ ਪੁੜੀਆਂ ਜੀਆਂ ਇਹਨਾਂ ਨੇ। ਚਲੋ ਬਾਈ ਕਰਦੇ ਆ ਸਟਾਰਟ, ਫਿਰ ਵੇਖਦੇ ਆ ਕੀ ਰਿਜ਼ਲਟ ਆਉਂਦਾ ਇਹਦਾ। ਪਹਿਲਾਂ ਮੈਂ ਤੁਹਾਨੂੰ ਦਿਖਾਉਂਦਾ ਲਾਈਟਾਂ। ਗੱਡੀ ਨਾ ਬਾਹਰ ਕੱਢ ਕੇ ਇੱਧਰ ਲਾ ਲਾਂ। ਹੁਣ ਤਾਂ ਇਹ ਬੱਦਲ ਆ, ਪਰ ਛਾਵੇਂ ਲਾਉਂਦੇ ਆ ਉੱਥੇ ਦਰਖਤਾਂ ਜਿਹਾਂ ਥੱਲੇ, ਫੇਰ ਕਰਦੇ ਆ ਇਹਨੂੰ ਸੈੱਟ। ਆਵੇ ਬਈ ਲਾਈਟਾਂ ਨੇ ਇਹਦੀਆਂ ਵਾਹ ਵਾਹ ਹੋਈਆਂ ਪਈਆਂ ਡੱਲ, ਦੂਜੀ ਵੀ ਜਮਾਂ। ਵੇਖਦੇ ਆ ਕੀ ਰਿਜ਼ਲਟ ਨਿਕਲਦਾ, ਕਿੰਨਾ ਕੁ ਫਰਕ ਪੈਂਦਾ। ਆ ਬਾਅਦ ਚੋਂ ਮਾਰਨੇ ਆ, ਇਹ ਤਾਂ ਕੱਪੜੇ ਜਿਹੇ ਆ, ਇਹਨਾਂ ਦੇ ਵਿੱਚ ਕੋਈ ਲੱਗਿਆ ਹੋਇਆ ਆ। ਪਹਿਲਾਂ ਮਾਰਨਾ ਬਲੈਕ ਵਾਲਾ, ਜਮਾਂ ਅਖੀਰ ਤੇ ਆ ਮਾਰਾਂਗੇ। ਇਹਦੇ ਵਿੱਚ ਦੋ ਆ ਕਹਿੰਦੇ ਰੇਗਮਾਰ। ਆ ਜਿਵੇਂ ਇੱਥੇ ਲਿਖਿਆ ਹੋਇਆ ਹੈਸ਼ ਫੋਰ, ਹੈਸ਼ ਥ੍ਰੀ, ਹੈਸ਼ ਵਨ ਤੇ ਹੈਸ਼ ਟੂ। ਪਹਿਲਾਂ ਵਨ ਸਟਾਰਟ ਕਰਨਾ ਲਾ ਕੇ ਕਰੀਮ ਜੀ, ਇਹ ਤੇ ਲਾ ਲੈਨੇ ਆ। ਹੈ ਵੀ ਜਮਾਂ ਡੱਲ ਆ ਯਾਰ, ਵੇਖੋ ਬਣਦੀ ਗੱਲ ਕਿ ਨਹੀਂ। ਪਹਿਲਾਂ ਆਹ ਸਾਰਾ ਮਾਰਨਾ, ਪਹਿਲਾਂ ਐਸ ਲੋਟ ਮਾਰਨਾ, ਕਹਿੰਦੇ ਘੁਮਾਉਣਾ ਨਹੀਂ ਗਾ ਇਹਨੂੰ, ਕਹਿੰਦੇ ਪਹਿਲਾਂ ਇੱਦਾਂ ਮਾਰਨਾ ਫਿਰ ਇੱਦਾਂ ਮਾਰਨਾ। ਪਹਿਲਾਂ ਆਪਾਂ ਇੱਕ ਨੰਬਰ ਮਾਰੀ ਜਾਂਦੇ ਆ, ਫਿਰ ਆ ਪਿੱਛੇ ਦੋ ਆ ਇਹਨੂੰ ਮਾਰਾਂਗੇ। ਹੁਣ ਇੱਕ ਮਾਰੀ ਜਾਂਦੇ ਆ। ਲੱਗਦਾ ਤਾਂ ਹੈ ਬਈ ਮੈਲ ਜੀ ਤਾਂ ਪੱਟੀ ਜਾਂਦਾ, ਰੇਗ ਮਾਰ ਜੀ ਵਾਂਗੂ ਕਰਦਾ ਕੰਮ।
ਮੈਲ ਜੀ ਦਾ ਵਾਹਵਾ ਪੱਟੀ ਦੀ ਆ। ਪਹਿਲਾਂ ਆਪਾਂ ਇੱਧਰ ਮਾਰੀ ਸੀ, ਫਿਰ ਟੇਢੇ ਲੋਟ ਆ, ਹੁਣ ਇੱਧਰ ਟੇਢੇ ਲੋਟ ਮਾਰੀ ਵੀ ਆ, ਹੁਣ ਇੱਧਰ ਆਏ ਮਾਰ। ਹੁਣ ਸੁੱਕਦਾ ਜਿਹਾ ਲੱਗਦਾ, ਪਾਣੀ ਮਾਰ ਦਿਆਂਗੇ। ਹੁਣ ਕਰਦੇ ਹਾਂ ਦੋ ਨੰਬਰ ਸਟਾਰਟ। ਜਿਹੜੀ ਰਵਿੰਗ ਵੇਲੇ ਨਹੀਂ ਮਾਰਦੇ ਹੁੰਦੇ ਮੋਟਰ ਜੀ, ਉਹ ਜੀ ਹੋਵੇ, ਉਹ ਜੇ ਹੁਣ ਇਹਦੇ ਪੱਤੇ ਜੇ ਜਿਹੜੇ ਉੱਤੇ ਚੜ੍ਹ ਜਾਣ ਮੂਹਰੇ, ਉਹਦੇ ਨਾਲ ਕਰੇ। ਕਿਵੇਂ ਲੱਗਦਾ ਬਈ ਗੱਲ ਜੀ ਬਣੂਗੀ ਕਿ ਇਹ ਬਾਹਾਂ ਸੁਕਾਉਣੀ ਆ? ਲੈ ਵੀ ਆਪਾਂ ਬਲੈਕ ਜਿਹਾ ਕਿੱਧਰ ਗਿਆ ਲਿਫਾਫਾ ਜਿਹਾ? ਅਰੇ ਆਹ ਖੋਲਿਆ ਹੁਣ, ਹੁਣ ਇਹ ਚੋਂ ਆਹ ਨਿਕਲਿਆ, ਇਹ ਚ ਸਾਬਣ ਜੀ ਆ ਵੇ, ਝੱਗ ਜੀ ਬਣਦੀ ਆ ਥੋੜੀ ਥੋੜੀ, ਫਰਕ ਪਿਆ ਜ਼ਰੂਰ ਆ। ਫਿਰ ਇਹ ਮਾਰ ਕੇ ਉੱਤੋਂ ਦੀ ਇੱਕ ਹੋਰ ਆ, ਉਹ ਗ੍ਰੀਨ ਪੈਕਟ ਵਾਲਾ, ਫਿਰ ਗ੍ਰੀਨ ਵਾਲਾ ਮਾਰਨਾ ਆਪਾਂ। ਉਹ ਝੱਗ ਜੀ ਬਣਦੀ ਆ ਥੋੜੀ ਥੋੜੀ, ਬਣ ਗਈ ਗੱਲਬਾਤ ਬਾਈ।
ਪੰਜਾਹ ਪਰਸੈਂਟ ਹੀ ਪੈ ਗਈ, ਪੰਜਾਹ ਤੋਂ ਵੱਧ ਹੀ ਕਹਿ ਸਕਦੇ ਹਾਂ। ਗੱਲਬਾਤ ਤਾਂ ਠੀਕ ਬਣਾਤੀ ਬਈ ਇਹਨੇ, ਵਧੀਆ ਚੀਜ਼ ਆ। ਉੱਤੇ ਇਹ 'ਚ ਤਾਂ ਪਾਣੀ ਆ ਇਕੱਲਾ, ਉੱਤੋਂ ਪਾਣੀ ਮਾਰ ਦਈਦਾ ਇਹਨਾਂ ਨੂੰ ਗਿੱਲਾ ਜਿਹਾ ਕਰਨ ਵਾਸਤੇ। ਆਹ ਲਾਈਟ ਦੇ ਹਾਲਾਤ ਵੇਖੀਏ ਤੇ ਇਹਦੇ ਵੇਖੀਏ। ਲਓ ਬਈ, ਲਾਈਟਾਂ ਇਹਦੀਆਂ ਡਨ ਹੋ ਗਈਆਂ। ਹੁਣ ਮੈਂ ਕਿਹਾ ਚੱਲ ਪਾਣੀ ਪੂਣੀ ਜਿਹਾ ਮਾਰ ਦਈਏ, ਸੈੱਟ ਜਿਹਾ ਕਰ ਦਈਏ, ਤੇ ਅੱਗੇ ਹੋਰ ਮਾਰਤੀ ਸੀ ਸਾਬਣ ਜੀ ਲਾਈਟਾਂ ਤੇ। ਠੀਕ ਆ ਯਾਰ, ਮੂੰਹ ਮੱਥੇ ਲੱਗਦੀ ਹੋ ਗਈ, ਲਾਈਟਾਂ ਕਾਫੀ ਸਾਫ਼ ਹੋ ਗਈਆਂ ਪਹਿਲਾਂ ਨਾਲੋਂ ਤਾਂ, ਬਹੁਤ ਫਰਕ ਪਿਆ। ਟਰੱਕ ਦੀ ਹੋ ਗਈ ਅੰਦਰੋਂ ਸਫਾਈ ਪੂਰੀ। ਆਹ ਡਸਟਬਿਨ ਲਾਤਾ ਆਪਾਂ ਇੱਥੇ, ਮੈਟ ਮੂਟ ਵਿਛਾਤੇ ਆ। ਇੱਧਰ ਆਪਣੀਆਂ ਟਰੇਆਂ ਟਰੂਆਂ ਵੀ ਟਰੇਆਂ ਵੀ ਆਪਾਂ ਸਾਫ਼ ਕਰਕੇ ਰੱਖਤੀਆਂ। ਚੱਪਲਾਂ ਇੱਧਰ ਲਾਈਆਂ ਤੇ ਇੱਧਰਲੇ ਪਾਸੇ ਆਪਾਂ ਕੰਬਲ ਕੁੰਬਲ ਲਾਤਾ, ਸੈੱਟ ਕਰਤਾ ਸਾਰਾ ਕੁਝ। ਇੱਥੇ ਸੈਨੀਟਾਈਜ਼ਰ ਰੱਖਤਾ, ਸਾਰਾ ਕੁਝ ਓਕੇ ਆ। ਇੱਥੇ ਧੋ ਕੇ ਆਪਾਂ ਰਜਾਈਆਂ ਰਜੂਈਆਂ, ਕੰਬਲ ਕੁੰਬਲ ਸਾਰਾ ਕੁਝ ਰੱਖਤਾ, ਫਿਰ ਵਿਛਾਵਾਂਗੇ ਇਹਨਾਂ ਨੂੰ। ਹੁਣ ਆਪਣੇ ਲਈ ਟਰੱਕ ਇਹ ਰੈਡੀ ਕਰਤਾ ਤੇ ਕੱਲ ਨੂੰ ਆਪਾਂ ਦੂਸਰਾ ਲੋਡ ਲੈ ਕੇ ਨਿਕਲਦੇ ਆਂ। ਦੂਜਾ ਲੋਡ ਲੈ ਕੇ ਬੈਰੀ ਤੋਂ ਚੱਕਾਂਗੇ ਤੇ ਐਡਮਿੰਟਨ ਲੈ ਕੇ ਜਾਵਾਂਗੇ ਤੇ ਫਿਰ ਤੁਹਾਨੂੰ ਦਿਖਾਉਨੇ ਆ ਬਾਈ। ਤੇ ਇਹ ਬਸ ਆਏ ਸੀ ਯਾਰ, ਇੱਕ ਤਾਂ ਲਾਈਟਾਂ ਆਪਣੀ ਗੱਡੀ ਦੀਆਂ ਨਾ ਉਹਦੀਆਂ ਸੀਗੀਆਂ ਮੱਧਮ ਜੀਆਂ ਸੀਗੀਆਂ, ਤੇ ਉਹ ਮੈਨੂੰ ਬਾਜਵਾ ਬਾਈ ਆਹ ਤੂੰ ਆ ਲਾ ਕੇ ਵੇਖ, ਉਹ ਲਾਇਆ, ਵੈਸੇ ਫਰਕ ਬਹੁਤ ਪਿਆ ਲਾਈਟ ਦਾ। ਮੂੰਹ ਮੱਥੇ ਜੇ ਮਤਲਬ ਗੱਡੀ ਮੂੰਹ ਮੱਥੇ ਲੱਗਦੀ ਹੋ ਗਈ ਆ। ਲਾਈਟਾਂ ਦਾ ਪੰਜਾਹ ਪੈਸੇ ਸੱਠ ਪੈਸੇ ਫਰਕ ਪੈ ਗਿਆ। ਇੱਕ ਤਾਂ ਆਪਣੀਆਂ ਲਾਈਟਾਂ ਹੋ ਗਈਆਂ, ਇੱਕ ਟਰੱਕ ਦੀ ਸਫਾਈ ਹੋ ਗਈ ਆਪਣੇ ਦੀ ਸਾਰੇ ਦੀ। ਇਹ ਮੈਂ ਕਿਹਾ ਚੱਲ ਯਾਰ ਤੁਹਾਡੇ ਨਾਲ ਸ਼ੇਅਰ ਤਾਂ ਕਰੀਏ, ਪਤਾ ਤਾਂ ਲੱਗੇ ਵੀ ਲਾਈਟਾਂ ਲੂਟਾਂ ਵਾਲਾ ਕਿਵੇਂ ਆ ਸਿਸਟਮ, ਕਰਦੇ ਵੀ ਆ ਸਾਫ਼ ਕਿ ਗੱਲਾਂ ਹੀ ਆ, ਨਹੀਂ ਤਾਂ ਨਵੀਆਂ ਪਵਾ ਲਾਂਗੇ। ਵੇ ਠੀਕ ਆ, ਬਹੁਤ ਵਧੀਆ ਬਣ ਗਈਆਂ ਲਾਈਟਾਂ। ਤੇ ਵੀਡੀਓ ਨੂੰ ਬਾਈ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰ ਦਿਓ ਚੈਨਲ ਨੂੰ ਆਪਣੇ ਨੂੰ। ਓਕੇ ਬਾਈ, ਮਿਲਦੇ ਆ ਫਿਰ ਨੈਕਸਟ ਵੀਡੀਓ 'ਚ।